ਲੰਮਾ ਹੋ ਗਿਆ।
ਅਸਲ ਦੇ ਵਿੱਚ ਅਸੀਂ ਭਗਵੰਤ ਮਾਨ ਸਰਕਾਰ ਤੋਂ ਖੁਸ਼ ਨਹੀਂ ਹੈਗੇ, ਜਿੰਨੇ ਵੀ ਬੰਦੇ ਖੜੇ ਆ ਇੱਥੇ।
ਸਾਡੇ ਮੀਟਰ ਦਹੀ ਜਾਂਦੇ ਆ। ਸਾਡੀਆਂ ਐਡੀਆਂ ਐਡੀਆਂ ਉਹ ਟਿੱਪਣੀਆਂ
ਚੋਰੀਆਂ ਬਾਪੂ, ਚੋਰੀਆਂ ਹੋਈਆਂ, ਕੀ ਕੁਛ ਹੋਇਆ ਆਪਣੇ ਪਿੰਡ, ਉਹ ਵੀ ਦੱਸ ਦੇ ਮਾੜਾ ਜਿਹਾ।
ਜਿਹੜੇ ਆ ਸਾਡੇ ਗ੍ਰਿਪ ਲਾਉਣ ਵਾਲੇ ਹੁੰਦੇ ਨਾ, ਗ੍ਰਿਪ। ਇਹ ਇੰਨੀਆਂ ਹੀ ਦੋ ਚੂੜੀਆਂ ਹੁੰਦੀਆਂ, ਉਹ ਨਹੀਂ ਛੱਡਦੇ, ਉਹ ਭੰਨ ਦਿੰਦੇ ਆ।
ਹੋਰ ਗੱਲਾਂ ਦੀਆਂ ਗੱਲਾਂ, ਸਾਡੀਆਂ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਹੈਗੀਆਂ ਕੇਬਲਾਂ ਵੱਡੇ ਪੱਧਰ ਤੇ ਲਹਿ ਰਹੀਆਂ ਖੇਤਾਂ ਦੇ ਵਿੱਚੋਂ। ਅਸੀਂ ਯਾਰ ਕੀ ਕਰ ਲਾਂਗੇ, ਕਿਵੇਂ ਖੇਤੀ ਕਰਾਂਗੇ ਦੱਸੋ? ਤੀਜੇ ਦਿਨ ਖੇਤੀ ਆਪਣੀ ਜਿਹੜੀ ਮੋਟਰਾਂ ਦੀ ਕੇਬਲ ਆ ਲਹਿ ਜਾਂਦੀ ਆ, ਤੇ ਕੀ ਉਹ ਗ੍ਰਿਪਾਂ ਦੇ ਵਿੱਚ ਜਿਹੜਾ ਸਿਸਟਮ ਲੱਗਿਆ ਹੁੰਦਾ ਮਾੜਾ ਮੋਟਾ ਉਹ ਤਾਰਾਂ ਜੀਆਂ, ਉਹ ਨਹੀਂ ਛੱਡਦੇ।
ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਦੀ, ਕੱਲ੍ਹ ਰਾਤ ਦੀ ਪੰਜ ਟਰਾਂਸਫਾਰਮਾਂ ਚੋਂ ਤਾਂਬਾ ਕੱਢ ਕੇ ਲੈ ਗਏ ਕੋਲੋਂ ਘਰਾਂ ਦਿਓਂ। ਉੱਥੇ ਸਾਡੇ ਸੈੱਲ ਰਹਿ ਗਿਆ ਇਹਦਾ ਚੌਲਾਂ ਦਾ, ਉਹ ਨਾਲ ਹੈ ਉਹਦੇ ਕੈਮਰੇ ਲੱਗੇ ਆ, ਉੱਥੋਂ ਲੈ ਗਏ ਕੱਢ ਕੇ। ਫਿਰ ਆਹ ਮੁੰਡੇ ਦਾ ਘਰ ਹੈ ਉੱਥੇ, ਤਿੰਨ ਮੋਟਰਾਂ ਦੇ ਉੱਥੋਂ ਲਾਹ ਕੇ ਲੈ ਗਏ ਆਹ ਕੱਢ ਕੇ ਟਰਾਂਸਫਾਰਮਾਂ ਚੋਂ। ਆਹ ਹਾਲ ਹੈ ਸਰਕਾਰ।
ਭੁੱਚੋ ਮੰਡੀ ਏਰੀਆ ਹੈ ਸਾਡੇ ਹੈਗਾ, ਕਿਹੜਾ ਬਾਪੂ ਉਹ, ਕਿਹੜਾ ਆਮ ਪਾਰਟੀ ਦਾ ਕਿਹੜਾ ਮਾਸਟਰ, ਮਾਸਟਰ ਜਗਸੀਰ ਸਿੰਘ ਦਾ ਏਰੀਆ ਇਹ। ਕੀ ਉਹਨਾਂ ਨੂੰ ਪਤਾ ਨਹੀਂ ਹੈਗਾ? ਸਾਰਾ ਕੁਝ ਪਤਾ ਹੈ, ਸਾਰਾ ਕੁਝ ਪਤਾ ਉਹਨਾਂ ਨੂੰ। ਸਾਡੀ ਕੋਈ ਸਾਰ ਨਹੀਂ ਲੈਂਦੇ, ਕੋਈ ਪੁੱਛ ਗਿੱਛ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਯਾਰ। ਸਾਨੂੰ ਬਣਾਏ ਆ, 92 ਤੋਂ 95 ਹੋ ਗਏ ਹੁਣ ਤਾਂ, ਉਹ 95 ਭੈਣ ਦੇ ਡੈੱਡ ਬੋਡੀਆਂ ਸਾਡੇ ਸਿਰ ਤੇ ਬਹਾਈਆਂ ਪਈਆਂ ਲਿਆ ਕੇ।
5-10 ਜਾਣੇ ਜਾਈਏ, ਫੇਰ ਜਾਂਦੇ ਹਾਂ ਅਸੀਂ ਪਾਣੀ ਲਾਉਣ। ਕੱਲਾ ਕਹਿਰਾ ਬੰਦਾ ਪਾਣੀ ਲਾਉਣ ਵੀ ਨਹੀਂ ਜਾ ਸਕਦਾ, ਆਹ ਹਾਲ ਹੋਇਆ ਪਿਆ। ਇਹ ਲੁਟੇਰੇ ਜਿਹੜੇ ਤਾਰਾਂ ਲਾਹੁਣ ਵਾਲੇ ਆ, ਟਰਾਂਸਫਾਰਮਰ ਵਾਲੇ ਆ, ਛੂਹ ਖੋਲ੍ਹਣ ਵਾਲੇ ਆ, ਕੱਲਾ ਬੰਦਾ ਜਾ ਕੇ ਉਹਨਾਂ ਕੋਲ ਹਥਿਆਰ ਹੁੰਦੇ ਆ, ਕੀ ਕਰੂ?
ਨਜਾਇਜ਼ ਹਥਿਆਰ ਚੱਕੀ ਫਿਰਦੇ ਆ ਉਹ। ਕੀ ਬੰਦਾ ਸੇਫ ਆ ਯਾਰ ਪੰਜਾਬ ਦੇ ਵਿੱਚ? ਪੰਜਾਬ ਨੂੰ ਇਹਨਾਂ ਨੇ ਯੂਪੀ ਬਣਾਤਾ, ਯੂਪੀ।
ਇਹਨਾਂ ਸਾਰੀਆਂ ਮੁਸੀਬਤਾਂ ਨੂੰ ਦੇਖਦੇ ਹੋਏ ਸਰਕਾਰ ਜਾਂ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ?
ਬਾਈ, ਇਹਨਾਂ ਨੂੰ ਕੋਈ ਅਪੀਲ ਨਹੀਂ। ਇੱਥੇ ਦਾ ਜਿਹੜਾ ਬੰਦਾ ਆਪਦੀ ਰਾਖੀ ਆਪ ਨੂੰ ਕਰਨੀ ਪਊਗੀ, ਸਿੱਧੀ ਗੱਲ ਦੱਸਾਂ। ਕਿਸੇ ਤੋਂ ਅਸੀਂ, ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਅਸੀਂ ਕੋਈ ਮੰਗ ਨਹੀਂ ਕਰਦੇ, ਇਹ ਸਾਡੇ ਮਸਲੇ ਦਾ ਕੋਈ ਹੱਲ ਨਹੀਂ ਕਰਦੇ। ਆਪਦੇ ਬੰਦਿਆਂ ਨੂੰ ਅਸੀਂ ਤਾਂ ਆਪ ਹੀ ਕਹਿੰਦੇ ਆ ਵੀ ਯਾਰ ਬਾਈ, ਤੁਸੀਂ ਤਕੜੇ ਹੋ ਕੇ, ਤੁਸੀਂ ਚੁਕੰਨੇ ਹੋ ਕੇ ਰਹੋ, ਤੁਸੀਂ ਆਪਦੀ ਰਾਖੀ ਯਾਰ ਆਪ ਹੀ ਕਰੋ, ਏਕਾ ਰੱਖੋ ਆਪ, ਇਹਨਾਂ ਤੋਂ ਕੋਈ ਆਸ ਨਾ ਰੱਖੋ, ਬਸ ਸਾਡੀ ਤਾਂ ਇਹੀ ਹੈ। ਕੋਈ ਕਿਸਾਨਾਂ ਦਾ ਡੱਕਾ ਸਾਥ ਨਹੀਂ ਦਿੱਤਾ ਭਗਵੰਤ ਮਾਨ ਨੇ। ਜਿਹੜਾ ਕਹਿੰਦਾ ਹੁੰਦਾ ਸੀ ਊ ਊ ਕਰਕੇ ਇੱਧਰ ਨੂੰ ਹੈਲੀਕਾਪਟਰ ਲੈ ਗਏ, ਇੰਨੀਆਂ ਗੱਡੀਆਂ ਦਾ ਕਾਫਲਾ, ਉਹ ਸੇਮ ਥਿੰਗ ਸਾਰਾ ਕੁਝ ਉਹਦੇ ਨਾਲ ਹੋ ਰਿਹਾ। ਉਹ ਇੰਨੀਆਂ ਗੱਡੀਆਂ ਦਾ ਕਾਫਲਾ ਉਹੀ ਲੈ ਕੇ ਜਾਂਦਾ ਹੈ, ਹੈਲੀਕਾਪਟਰਾਂ ਦੇ ਨਜ਼ਾਰੇ ਲੈਂਦਾ ਹੈ। ਕਿਤੇ ਮੇਰਾ ਸਾਥ ਸਾਲੀ ਨੂੰ ਮਿਲਣ ਵਗ ਗਿਆ ਉੱਥੇ ਆਸਟ੍ਰੇਲੀਆ, ਸਾਲੀ ਵਿਆਹੀ ਵੀ ਇਹਦੀ, 5000 ਕਿੱਲਾ ਸਾਲੀ ਦੇ ਨਾਂ ਕਰਾਤਾ ਉੱਥੇ ਜ਼ਮੀਨ ਦਾ ਲੈ ਕੇ। ਪੰਜਾਬ ਦਾ ਪੈਸਾ ਸਾਰਾ ਆਸਟ੍ਰੇਲੀਆ 'ਚ ਵੜ ਜਾਂਦਾ ਲਿਜਾ ਕੇ।
ਕਿਸਾਨ ਅੰਦੋਲਨ ਨੂੰ ਡੱਕਾ ਇਹਨੇ ਸਾਥ ਨਹੀਂ ਦਿੱਤਾ।
ਕੋਈ ਸਾਥ ਨਹੀਂ ਸਾਡਾ।
ਜੀ ਕਿਹਾ, ਨਾ ਨਾ ਕਿਹਾ, ਨਾ ਕੁਛ ਕਿਹਾ, ਜਮਾਂ ਭੋਰਾ ਬੋਲਿਆ ਵੀ ਨਹੀਂ, ਜਮਾਂ ਐਂ ਵੀ ਨਹੀਂ ਕਿਹਾ ਵੀ ਕੀ ਗੱਲ ਹੈ, ਕਿਵੇਂ ਹੈ, ਕਿੱਥੇ ਹੈ, ਕੌਣ ਹੈ।
ਹਾਂ, ਦਿੱਲੀ ਦੀ ਰੈਲੀਆਂ 'ਚ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿੱਤਾ ਗਿਆ ਹੈ, ਕਿਸਾਨਾਂ ਨੂੰ ਖੁਸ਼ਹਾਲ ਕਰ ਦਿੱਤਾ ਗਿਆ ਹੈ। ਕਿੰਨੇ ਕੁ ਦਾਅਵੇ ਜੋ ਹਨ ਇਹਨਾਂ ਦੇ ਸੱਚ ਸਾਬਿਤ ਹੋ ਰਹੇ ਨੇ?
ਯਾਰ ਬਾਈ, ਮੈਂ ਤਾਂ ਇੱਕ ਗੱਲ ਕਹਿਣਾ ਵੀ ਪੰਜਾਬ ਨੂੰ ਪੰਜਾਬ ਰਹਿਣ ਦਿਓ, ਪੰਜਾਬ ਨੂੰ ਰੰਗਲਾ ਪੰਜਾਬ ਦਾ ਤੁਸੀਂ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਕਦੇ ਆਊਗਾ, ਕੋਈ ਯੋਧਾ ਪੈਦਾ ਹੋਊਗਾ, ਕਦੇ ਫੇਰ ਬਣੂਗਾ ਰੰਗਲਾ ਪੰਜਾਬ। ਇਹ ਨਹੀਂ ਬਣਾ ਸਕਦੇ।
ਉਵੇਂ ਹੀ ਚੱਲੀ ਜੀ
ਇਹ ਗੱਲਾਂ ਹੈ। ਹਾਂ, ਕੱਲਾ ਪੰਜਾਬ ਨੂੰ ਪੰਜਾਬ ਰਹਿਣ ਦਿਓ। ਦੇਖੋ, ਚਿੱਟੇ ਨਾਲ ਸਾਡੇ ਜਵਾਕ ਕਿੰਨੇ ਮਰ ਰਹੇ ਆ।
ਪਿਛਲੀਆਂ ਉਵੇਂ ਜਿਵੇਂ ਚੱਲੀ ਜਾਂਦਾ।
ਕੋਈ ਪੁੱਛ ਰਿਹਾ ਕੋਈ? ਉਵੇਂ ਜਿਵੇਂ ਚੱਲੀ ਜਾਂਦਾ, ਕੋਈ ਬਾਹਲੀ ਸਾਰ ਨਹੀਂ ਲੈਂਦੇ।
ਇੱਕ ਨਹੀਂ ਬੰਦਾ ਕੋਈ।
ਵਾਅਦੇ ਪਹਿਲਾਂ ਵੋਟਾਂ ਤੋਂ ਕਰਦੇ ਸੀ, ਉਹ ਇੱਕ ਵੀ ਖਰਾ ਨਹੀਂ ਉਤਰੇ। ਉਹ ਗੱਲਾਂ ਗੱਲਾਂ ਸੀ, ਸ਼ੋਸ਼ੇਬਾਜ਼ੀਆਂ ਸੀ, ਲੋਕਾਂ ਨੂੰ ਉਹਨਾਂ ਨੇ ਉੱਲੂ ਬਣਾਇਆ ਰੱਜ ਕੇ। ਠੀਕ ਹੈ, ਜਿਹੜੀ ਭਗਵੰਤ ਮਾਨ ਸਰਕਾਰ ਹੈ, ਲੋਕ ਇਹਨਾਂ ਦੀ ਸਰਕਾਰ ਤੋਂ ਅਸਲ ਦੇ ਵਿੱਚ ਜਮਾਂ ਵੀ ਖੁਸ਼ ਨਹੀਂ ਹੈਗੇ। ਆਹ ਦੇਖ ਲਓ, ਜਿੰਨੇ ਵੀ ਬੰਦੇ ਹੈਗੇ ਆ, ਇਹ ਸਾਰਿਆਂ ਨੇ ਵੱਡੀ ਗਿਣਤੀ ਦੇ ਵਿੱਚ ਭਗਵੰਤ ਮਾਨ ਨੂੰ ਵੋਟਾਂ ਪਾ ਕੇ ਜਿਤਾਇਆ ਹੈ ਤੇ ਅੱਜ ਇੱਕ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ, ਕਿਉਂਕਿ ਉਹ ਖਰਾ ਨਹੀਂ ਉਤਰਿਆ, ਬਾਂਹ ਨਹੀਂ ਫੜਦਾ। ਇੱਧਰ ਗੱਲਬਾਤ ਬਾਪੂ ਜੀ ਨਾਲ ਵੀ ਕਰ ਲਾ ਕੋਈ ਹੋਰ।
ਟਰੈਕਟਰ ਮਾਰਚ ਅੱਜ ਜੋ ਹਾਈਵੇ ਦੇ ਨਾਲ ਖੜਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਿੱਧੂਪੁਰ ਅਸੀਂ ਸਿੱਧੂਪੁਰ ਦੇ ਨਾਲ ਆ ਜੀ, ਡੱਲੇਵਾਲ ਸਾਹਿਬ ਦੇ। ਜਿੰਨਾ ਕਹੂਗਾ ਉਨੋਂ ਤੋਂ ਵੱਧ ਸਾਥ ਦੇਵਾਂਗੇ। ਬਾਕੀ ਇਹ ਭਗਵੰਤ ਮਾਨ ਨੇ ਸਾਡਾ ਸਾਥ ਨਹੀਂ ਦਿੱਤਾ। ਖਨੌਰੀ ਬਾਰਡਰ ਤੇ ਪੁੱਛਿਆ ਵੀ ਨਹੀਂ ਜਾ ਕੇ ਡੱਲੇਵਾਲ ਸਾਹਿਬ ਨੂੰ ਵੀ ਕੀ ਹਾਲ ਹੈ ਤੇਰਾ, ਕੀ ਤੂੰ ਕਹਿਣਾ ਹੈ, ਕੀ ਸੋਚਦਾ ਹੈ। ਇੱਕ ਦਿਨ ਨਾ ਇਹਨੇ ਬੰਦਾ ਭੇਜਿਆ ਕੋਈ, ਨਾ ਇਹਦੀ ਕਮੇਟੀ ਗਈ ਹੈ, ਪੁੱਛਿਆ ਹੀ ਨਹੀਂ ਇਹਨੇ ਮੁੜ ਕੇ।
ਹੁਣ ਲਗਾਤਾਰ ਬਾਈ ਇੱਕ ਸਾਲ ਤੋਂ ਜਿਹੜਾ ਸਾਡਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਇਹ ਭਗਵੰਤ ਮਾਨ ਨੂੰ ਵੀ ਪਤਾ ਹੈ।
ਪਹਿਲਾਂ ਤੋਂ ਹੀ।
ਸੁੰਨ ਹੋਏ ਕਿਉਂ ਬੈਠੇ ਆ, ਕਿਉਂ ਨਹੀਂ ਸਾਡੇ ਕਿਸਾਨਾਂ ਦੀ ਬਾਂਹ ਫੜਦੇ? ਪਹਿਲਾਂ ਗੱਲਾਂ ਹੋਰ ਸੀ ਵੋਟਾਂ ਤੋਂ ਪਹਿਲਾਂ, ਤੇ ਅੱਜ ਕੀ ਗੱਲਾਂ ਕਰਦੇ ਆ ਉਹ? ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਬਾਪੂ ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਇਹਨੂੰ ਲੈ ਕੇ ਵੀ ਕਿਸਾਨ ਲਗਾਤਾਰ ਸੰਘਰਸ਼ ਕਰਦੇ ਰਹਿੰਦੇ ਨੇ। ਪਿਛਲੀਆਂ ਸਰਕਾਰਾਂ ਦੇ ਦਾਅਵੇ ਵੀ ਸੀ, ਇਸ ਸਰਕਾਰਾਂ ਦੇ ਵੀ ਦਾਅਵੇ ਸੀਗੇ ਕਿ 5 ਮਿੰਟਾਂ 'ਚ ਐਮਐਸਪੀ ਦਿੱਤੀ ਜਾਵੇਗੀ। ਇਸ ਚੀਜ਼ ਨੂੰ ਕਿਸ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ?
ਅਸੀਂ ਦੇਖਦੇ ਹਾਂ ਬਈ, ਉਹ ਗੱਲਾਂ ਹੀ ਸੀਗੀਆਂ ਇਹਨਾਂ ਦੀਆਂ। ਉਹ ਗੱਲਾਂ ਦੇ ਵਿੱਚ ਅਸਲ ਦੇ ਵਿੱਚ ਸਾਨੂੰ ਜਿਹੜਾ ਜਿਵੇਂ ਦਿੱਲੀ ਅੰਦੋਲਨ ਚੱਲਿਆ ਸੀਗਾ, ਤੁਹਾਨੂੰ ਪਤਾ ਹੀ ਹੈ, ਉਦੋਂ ਵੀ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਸਾਡੇ ਨਾਲ ਉਦੋਂ ਵਾਅਦੇ ਕਰਕੇ ਸਾਡੇ ਕਿਸਾਨਾਂ ਨੂੰ ਜਿਹੜਾ ਉੱਥੋਂ ਭਜਾ ਲਿਆ। ਕੁਛ ਕੁ ਸਾਡੇ ਕਿਸਾਨੀ ਲੀਡਰ ਆ, ਉਹ ਵਿਕ ਗਏ ਸੀ। ਠੀਕ ਆ, ਨਹੀਂ ਆਹ ਸੜਕਾਂ ਤੇ ਦੁਬਾਰੇ ਉਤਰਨ ਦੀ ਸਾਨੂੰ ਲੋੜ ਨਹੀਂ ਸੀ।
ਆ ਡੱਲੇਵਾਲ ਦੇ ਸਾਹਿਬ ਦੇ ਅਸੀਂ ਸਮਰਥਨ ਦੇ ਵਿੱਚ ਹਾਂ। ਇੱਥੇ ਟਰੈਕਟਰ ਤਾਂ ਲਾਇਆ ਹੈ। ਸਾਨੂੰ ਕਾਲ ਆਈ ਸੀਗੀ ਵੀ ਸੜਕ ਦੇ ਉੱਤੇ ਆਪਦੇ ਪਿੰਡ ਲਹਿਰਾ ਸੌਂਦਾ ਦੇ ਅੱਡੇ ਤੇ ਖੜਾ ਲਿਓ। ਇਹੀ ਦੇਵਾਂਗੇ ਜੀ, ਸਾਡੇ ਨਾਲ ਰਲ ਕੇ ਚੱਲੋ, ਵੱਧ ਤੋਂ ਵੱਧ ਚੱਲੋ।
ਵੱਡੀ ਗਿਣਤੀ ਦੇ ਵਿੱਚ ਬਾਪੂ ਡੱਲੇਵਾਲ ਦਾ ਸਾਥ ਦਿਓ।
ਵੱਡੀ ਗਿਣਤੀ ਦੇ ਵਿੱਚ
ਸਾਡੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਦਾ ਇਹ ਜਿਹੜਾ ਸਟੈਪ ਅਸੀਂ ਚੱਕਿਆ।